ਉਧਰ Dera Mukhi ਨੂੰ ਕਹਿੰਦੇ ਫਿਰ ਪੈਰੋਲ ਮਿਲ ਗਈ ਹੈ, ਪਰ ਕੁਛ ਉਹਨਾਂ ਨੇ ਐਤਕੀ ਇੱਕ ਸ਼ੋਸ਼ਾ ਜਿਹਾ ਕੀਤਾ, ਕੁਛ ਸ਼ਰਤਾਂ ਵਾਲਾ। ਇਹ ਮਿੰਟੂ ਜੀ, ਇਹਦੇ ਪਿੱਛੇ ਵੀ ਫਿਰ ਉੱਥੋਂ ਦੀਆਂ ਵੋਟਾਂ ਦਾ ਹੀ, ਹਰਿਆਣੇ ਦੀਆਂ ਵੋਟਾਂ ਦਾ ਹੀ ਕਾਰਨ ਹੈ।
ਮਸਲਾ ਇਹ ਆ ਕਿ ਜੋ ਉਹਨੇ ਆ ਕੇ ਚੱਕਰੀ ਕਮਾਈ ਆ, ਪਹਿਲੀ ਗੱਲ ਸਮਝੋ, ਸੰਵਿਧਾਨ ਦੇ ਵਿੱਚ ਜਾਂ ਨਿਜ਼ਾਮ ਦੇ ਵਿੱਚ ਜਾਂ ਪ੍ਰਬੰਧ ਦੇ ਵਿੱਚ ਬਥੇਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਜੋ ਲਿਖੀਆਂ ਹੁੰਦੀਆਂ, ਪ੍ਰਬੰਧ ਕੀਤੇ ਕਹਿੰਦੇ, ਉਹਨੂੰ ਬੋਲਦੇ ਆਪਾਂ ਲੈਟਰ। ਇੱਕ ਹੁੰਦਾ ਸਪਿਰਿਟ।
ਜੀ।
ਠੀਕ ਹੈ ਸਾਹਿਬ, ਲੈਟਰ ਐਸੇ ਨੇ ਇਸ ਦੇਸ਼ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਗ੍ਰੇਟ ਕਹਿ ਸਕਦੇ ਹਾਂ। ਹੁਣ ਅਗਲੀ ਗੱਲ ਆ ਜਾਂਦੀ ਹੈ ਸਪਿਰਿਟ ਦੀ।
ਬਿਲਕੁਲ।
ਉਹ ਕਿਸ ਤਰ੍ਹਾਂ ਦੀ ਹੈ? ਹੁਣ ਇੱਕ ਕੈਦੀ ਨੂੰ ਇੱਕ ਅਧਿਕਾਰ ਦਿੱਤਾ ਇਸ ਸਿਸਟਮ ਨੇ ਕਿ ਚਾਹੇ ਚੋਣ ਜ਼ਾਬਤਾ ਲੱਗਾ ਹੀ ਹੋਵੇ, ਜੇ ਇਹਦੀ ਕੋਈ ਐਮਰਜੈਂਸੀ ਹੈ ਤੇ ਇਹਨੂੰ ਜੇਲ੍ਹ ਚੋਂ ਕੱਢ ਦਿਓ। ਪਰ ਹੁਣ ਉਹ ਕੈਦੀ ਕੌਣ ਹੋਏਗਾ, ਉਹ ਕਿਸ ਨੇ ਤੈਅ ਕਰਨਾ ਹੈ?
ਉੱਥੇ ਸਪਿਰਿਟ ਆ ਜਾਂਦਾ ਫਿਰ।
ਇਮਾਨਦਾਰੀ ਦੀ ਚੀਜ਼ ਆ ਗਈ ਨਾ,
ਜੀ। ਬਿਲਕੁਲ ਬਿਲਕੁਲ, ਉੱਥੇ ਕਾਨੂੰਨ ਪਾਸੇ ਰਹਿ ਗਿਆ ਫਿਰ।
ਨਿਰਪੱਖਤਾ, ਇਮਾਨਦਾਰੀ।
ਜੀ।
ਹੁਣ ਉਹ ਸਾਰਾ ਕੁਝ ਪੋਲੀਟੀਕਲ ਗੇਮ ਖੇਡਣ ਵਾਲੇ ਖਿਡਾਰੀਆਂ ਦੇ ਹੱਥ ਹੈ।
ਬਿਲਕੁਲ।
ਅੱਗੋਂ ਜਿਹੜਾ ਇਹ ਆ Dera Mukhi, ਇਹ ਆਪ ਵੀ ਗੇਮਬਾਜ਼ ਆ, ਉਹ ਫਸੇ ਖਲੋਤੇ ਨੇ। ਇਹਨਾਂ ਨੇ ਰਾਹ ਕੱਢਿਆ ਕਿ ਲਿਆਓ, ਕਿਉਂਕਿ ਪਹਿਲਾਂ ਕਾਨੂੰਨੀ ਝਗੜਾ ਚੱਲਦਾ ਰਿਹਾ।
ਜੀ ਜੀ।
ਚਲੋ ਹਾਈ ਕੋਰਟ ਨੇ ਬਥੇਰਾ ਕੁਛ ਕਿਹਾ, ਉਸ ਤੋਂ ਬਾਅਦ ਗੇਮ ਤੇ ਆਖਰ ਉਹੀ ਲੈਟਰ ਦੇ ਮੁਤਾਬਕ ਇਹਨਾਂ ਦੇ ਪਾਲੇ ਚ ਆਉਣੀ ਆ ਨਾ।
ਆਉਣੀ ਹੈ, ਬਿਲਕੁਲ।
ਚਲੋ ਜੀ, ਇਹਨਾਂ ਨੂੰ ਇੱਕ ਅੜਚਨ ਸੀ, ਨਹੀਂ ਤਾਂ ਇਹ ਕਦੇ ਦੇ ਕੱਢ ਦਿੰਦੇ। ਅੜਚਨ ਇਹ ਸੀ ਕਿ ਚੋਣ ਜ਼ਾਬਤਾ ਲੱਗਿਆ ਹੋਣ ਕਰਕੇ ਜਿਹੜਾ ਸੂਬੇ ਦਾ ਚੋਣ ਕਮਿਸ਼ਨਰ ਹੈ ਉਹਦੀ ਮਨਜ਼ੂਰੀ ਲੈਣੀ ਜ਼ਰੂਰੀ ਸੀ।
ਜੀ।
ਵੈਸੇ ਤੇ ਖੱਟਰ ਸਾਹਿਬ ਨੇ ਰਸਤਾ ਆਸਾਨ ਕੀਤਾ ਹੋਇਆ ਕਿ ਜਦੋਂ ਤੋਂ ਇਹ ਸਿਲਸਿਲਾ ਸ਼ੁਰੂ ਹੋਇਆ ਉਦੋਂ ਤੋਂ ਕਾਰਨ ਦੱਸਣੇ ਵੀ ਜਿਹੜੇ ਜ਼ਰੂਰੀ ਨਹੀਂ ਕੀਤੇ ਨਾ, ਕਹਤਾ ਕਿ ਜ਼ਰੂਰੀ ਨਹੀਂ ਹੈ।
ਜ਼ਰੂਰੀ ਨਹੀਂ।
ਹੁਣ ਕਿਉਂਕਿ ਇੱਕ ਫਾਰਮੈਲਿਟੀ ਸੀ, ਸੂਬੇ ਦਾ ਚੋਣ ਕਮਿਸ਼ਨਰ ਕੌਣ ਲਾਉਂਦਾ?
ਜੀ।
ਸਰਕਾਰਾਂ ਹੀ ਲਾਉਂਦੀਆਂ, ਤੁਹਾਨੂੰ ਪਤਾ।
ਬਿਲਕੁਲ ਜੀ।
ਤੇ ਵੈਸੇ ਵੀ ਇੱਥੇ ਤੇ ਵੱਡਾ ਚੋਣ ਕਮਿਸ਼ਨ ਹੈ ਜਿਹੜਾ, ਉਹਦਾ ਵੀ ਆਪਦਾ ਵਾਜਾ ਵੱਜਿਆ ਹੀ ਆ।
ਉਹ ਫਿਰ ਉੱਤੇ। ਜੀ।
ਇਹਨੂੰ ਕਾਰਨ ਪੁੱਛਿਆ ਗਿਆ ਤਾਂ ਪ੍ਰਸ਼ਾਸਨ ਹੁਣ ਜਿਹੜੇ ਕਾਰਨ ਭੇਜ ਰਿਹਾ, ਕਮਾਲ ਦੀ ਗੱਲ ਆ। ਜੋ ਹੁਣ ਦੇਖੋ, ਜੇ ਜਿਹੜਾ ਕੈਦੀ ਆ, ਕੈਦੀ ਨੇ ਜੇਲ੍ਹ ਪ੍ਰਸ਼ਾਸਨ ਨੂੰ ਕਹਿਣਾ ਨਾ, ਕੈਦੀ ਖੁਦ ਤੇ ਚੋਣ ਕਮਿਸ਼ਨ ਕੋਲ ਨਹੀਂ ਨਾ ਜਾ ਸਕਦਾ।
ਜੀ। ਨਹੀਂ ਜਾਏ, ਬਿਲਕੁਲ।
ਉਹਦੇ ਕੋਲ ਕਿਹੜਾ ਉੱਥੇ ਕੰਪਿਊਟਰ ਪਿਆ, E-Mail ਕਰੂਗਾ, ਆਹ ਕਰੂਗਾ ਜਾਂ ਕਰੂ, ਉਹ ਪਿਆ ਵੀ ਹੋ ਸਕਦਾ, ਪਰ ਮਤਲਬ ਕਿ ਜਨਤਕ ਤੌਰ ਤੇ ਤਾਂ ਨਹੀਂ ਨਾ, ਆਫੀਸ਼ੀਅਲੀ ਤੌਰ ਤੇ ਨਹੀਂ।
ਜੀ ਜੀ। ਬਿਲਕੁਲ।
ਤਾਂ ਹੁਣ ਕਾਰਨ ਜਿਹੜੇ ਆ, ਮੈਂ ਤੇ ਉਹ ਵੀ ਸੁਣ ਕੇ ਹੈਰਾਨ ਆ। ਕਹਿੰਦਾ ਜੀ ਅਖੇ ਮੇਰੇ ਪਿਤਾ ਦੀ ਬਰਸੀ ਆ।
ਲਓ।
ਪਿੰਡ ਤੇ ਇਹਨਾਂ ਦਾ ਹੈਗਾ ਗੁਰੂਸਰ ਮੌੜੀਆ। ਗੁਰੂਸਰ ਮੌੜੀਆ ਜਿਹੜਾ ਉਹ ਰਾਜਸਥਾਨ 'ਚ ਆ।
ਜੀ।
ਡੇਰਾ ਇਹਨਾਂ ਦਾ ਹੈਗਾ ਹਰਿਆਣੇ 'ਚ, ਪ੍ਰੇਮੀਆਂ ਦਾ ਮੇਨ ਜਿਹੜਾ, ਤੇ ਛੁੱਟੀ ਕੱਟਦਾ ਯੂਪੀ 'ਚ।
ਬਿਲਕੁਲ। ਜੀ ਜੀ ਜੀ।
ਬਰਸੀ ਕਿੱਧਰ
ਬਰਸੀ ਹਿਸਾਬ ਕਿਤਾਬ ਮੈਨੂੰ ਤਾਂ ਕੋਈ ਬਾਕੀ ਇਹ ਐਮਰਜੈਂਸੀ ਦੀ ਸੂਚੀ 'ਚ ਕਿਸ ਤਰ੍ਹਾਂ ਆਉਂਦਾ, ਮੈਨੂੰ ਤੇ ਸਮਝ ਨਹੀਂ ਸਕਦਾ।
ਜੀ। ਜੀ।
ਮੰਨ ਲਓ ਇੱਕ ਕੈਦੀ ਆ, ਮੈਂ ਹੀ ਲਾ ਲਓ, ਮੈਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਲਹਿਣੀਆਂ ਹੀ ਹੁੰਦੀਆਂ ਆਪਦੇ ਤੇ ਲਾਉਣਾ ਕਿ ਦੂਜੇ ਨੂੰ ਕਾਹਨੂੰ ਯਾਰ।
ਹੂੰ ਹੂੰ
ਠੀਕ ਆ, ਮੰਨ ਲਓ ਫਰਜ਼ ਕਰੋ ਕਿ ਮੈਂ ਉੱਥੇ ਅੰਦਰ ਫਸਿਆ ਤੇ ਮੈਂ ਕਹਿੰਦਾ ਕਿ ਮੇਰੀ ਵਾਈਫ ਦੀ ਯਾਰ ਨਾ ਮਤਲਬ ਕਿ ਬਈ ਇੱਛਾ ਕਿ ਐਤਕੀ ਦਾ ਬਰਥਡੇ ਦਾ ਕੇਕ ਮੈਂ ਕੱਟਣਾ ਹੈ।
ਹਾਂ ਬਿਲਕੁਲ, ਤੁਹਾਡੇ ਨਾਲ ਕੱਟਣਾ।
ਐਮਰਜੈਂਸੀ ਹੈ ਵੀਰੇ, ਨਹੀਂ ਤੇ ਉਹ ਮੈਨੂੰ ਵੇਲਣੇ ਮਾਰੇਗੀ ਗਏ ਨੂੰ।
ਹਾਂ ਜੀ,
ਇਹ ਬੜੀ ਐਮਰਜੈਂਸੀ ਹੈ ਯਾਰ।
ਬਿਲਕੁਲ।
ਠੀਕ ਹੈ ਨਾ ਸਾਹਿਬ?
ਉਹ ਜਿਹੜੀ
ਐਮਰਜੈਂਸੀ ਦਾ ਕਿਹੜਾ ਮੂੰਹ ਸਿਰ। ਫਿਰ ਇੱਕ ਕਾਰਨ ਸ਼ਾਇਦ ਹੋਰ ਦੱਸਿਆ ਕਿ ਜਦੋਂ ਮੈਂ ਗੱਦੀ ਤੇ ਬੈਠਾ ਸੀ, ਆਹੀ ਮੌਸਮ ਸੀਗਾ, ਆਹੀ ਦਿਨ ਸੀਗੇ, ਬਈ ਗੱਲ ਇਹ ਆ ਕਿ ਸਤੰਬਰ ਅਕਤੂਬਰ ਦੇ ਉਹ ਪ੍ਰੋਗਰਾਮ ਚੱਲਣੇ ਨੇ। ਅਸਲ 'ਚ ਕੀ ਹੈ,
ਇਹਦਾ ਸਿੱਧਾ ਸਿੱਧਾ ਸਮਝ ਹੀ ਆ ਰਿਹਾ ਜੀ, ਹੈ ਨਾ?
ਸਮਝ ਕੀ ਆਉਣਾ ਹੈ? ਤੁਸੀਂ ਆਹ ਦੇਖੋ ਨਾ, ਮੈਂ ਨਾ ਨੋਟ ਕੀਤੀਆਂ ਪੈਰੋਲ ਜਿਹੜੀਆਂ ਹੋਈਆਂ। ਪਹਿਲਾ ਇਲੈਕਸ਼ਨ ਸੀ ਬਰੋਦਾ ਦਾ, ਜ਼ਿਮਨੀ ਬਾਈ ਇਲੈਕਸ਼ਨ, ਠੀਕ ਹੈ ਸਾਹਿਬ, 2020 ਦੇ ਵਿੱਚ ਮਾਂ ਨੂੰ ਮਿਲਣ ਦੇ ਬਹਾਨੇ ਇੱਕ ਰੋਜ਼ਾ ਪੈਰੋਲ ਦਿੱਤੀ ਜਾਂਦੀ ਹੈ, ਕਰੋਨਾ ਕਾਲ ਚੱਲ ਰਿਹਾ।
ਜੀ। ਹੂੰ ਜੀ।
ਫਿਰ ਪੰਜਾਬ ਵਿਧਾਨ ਸਭਾ ਮੌਕੇ ਫਰਵਰੀ 2022 21 ਰੋਜ਼ਾ ਪੈਰੋਲ।
ਹੂੰ
ਫਿਰ ਰਾਜਸਥਾਨ ਵਿਧਾਨ ਸਭਾ ਇਲੈਕਸ਼ਨ 25 ਨਵੰਬਰ 2023 21 ਰੋਜ਼ਾ ਪੈਰੋਲ। ਲੋਕ ਸਭਾ ਦਾ ਆ ਗਿਆ 25 ਮਈ ਤੱਕ ਸੀ, ਫਿਰ 50 ਰੋਜ਼ਾ ਪੈਰੋਲ।
ਹੂੰ
ਵੱਡਾ ਇਹਨੂੰ ਬੋਲਦੇ ਆਪਾਂ ਚੰਗਾ ਗਿਫਟ ਹੈਂਪਰ ਤਕੜਾ ਹੀ ਆ।
ਜੀ ਜੀ ਜੀ
ਹਰਿਆਣਾ ਵਿਧਾਨ ਸਭਾ ਫੇਰ ਆ ਗਈ, ਠੀਕ ਹੈ ਜੀ ਸਾਹਿਬ, 13 ਅਗਸਤ ਨੂੰ ਐਲਾਨ ਹੋਇਆ ਤੇ 21 ਰੋਜ਼ਾ ਪੈਰੋਲ ਹੁਣ ਦੇ ਦਿੱਤੀ ਗਈ ਹੈ।
ਬਿਲਕੁਲ।
ਤਾਂ ਤੁਸੀਂ ਸੋਚ ਕੇ ਦੇਖੋ ਨਾ ਕੀ ਚੱਲ ਰਿਹਾ।
ਉਹ ਸਹੀ ਗੱਲ ਹੈ, ਰੀਜ਼ਨ ਰੂਜ਼ਨ ਤਾਂ ਐਵੇਂ ਬਹਾਨਾ ਹੀ ਬਣਾਇਆ ਹੋਇਆ ਹੈ ਕੁਝ।
ਰੀਜ਼ਨ ਰੂਜ਼ਨ ਐਵੇਂ ਤੁਸੀਂ ਛੱਡੋ ਗੱਲ, ਵਿੱਚੋਂ ਹੀ ਕੱਢ ਦਿਓ ਸ਼ੱਕ ਸ਼ੁੱਕ।
ਉਹ ਸ਼ਰਤਾਂ ਵੀ ਉਵੇਂ ਹੀ ਹੈ ਜੀ, ਸ਼ਰਤਾਂ ਵੀ ਉਵੇਂ ਹੀ ਹੈ ਜਿਵੇਂ ਰੀਜ਼ਨ ਉਵੇਂ ਸ਼ਰਤਾਂ ਵੀ।
ਸ਼ਰਤਾਂ ਉਹੀ ਹੈ ਕਿ ਅੱਛਾ, ਸ਼ਰਤ ਦੇ ਵਿੱਚ ਤੇ ਇਹ ਵੀ ਲਿਖਿਆ ਕਿ ਕੋਈ ਪੋਲੀਟੀਕਲੀ ਐਕਟੀਵਿਟੀ ਨਹੀਂ ਕਰਨੀ।
ਜੀ।
ਸਾਹਿਬ ਸੁਨੇਹੇ ਲੱਗੇ ਨੇ ਕਿ ਹਰੇਕ ਬਲਾਕ ਦਾ ਸਤਸੰਗ 2 ਦਿਨ ਕਰਵਾਇਆ ਜਾਊਗਾ, ਸ਼ਾਇਦ ਕੱਲ ਕੇ ਪਰਸੋਂ, ਤੇ ਹੁਣ 5 ਨੂੰ ਉੱਥੇ ਵੋਟਾਂ ਤੇ ਪੋਲੀਟੀਕਲੀ ਸਰਗਰਮੀ ਹੁਣ ਜਿਹਨੇ ਕਰਨੀ ਆ ਸਾਹਿਬ, ਉਹ ਤੁਹਾਡੇ ਤੋਂ ਮੋਹਰ ਲਵਾ ਕੇ ਜਾਏਗਾ, ਉੱਥੇ ਤੇ ਇੱਕ ਸੁਨੇਹਾ ਲੱਗਣਾ, ਉੱਥੇ ਕੋਈ ਕੋਡ ਵਰਡ ਵੀ ਹੋ ਸਕਦਾ, ਤੇ ਉਹ ਤਾਂ ਬਾਕੀ ਸੁਨੇਹਾ ਵੀ ਨਾ ਲਾਉਣ, ਉਹ ਤੇ ਪ੍ਰੇਮੀ ਵੀ ਸਮਝਦੇ ਆ, ਇੰਨੇ ਤਾਂ ਬੇਸਮਝ ਨਹੀਂ ਹੈਗੇ।
ਜੀ। ਹੂੰ ਬਿਲਕੁਲ ਜੀ। ਤੇ ਉਹ ਜ਼ਰੂਰੀ ਨਹੀਂ ਹੈ ਮੀਡੀਆ ਤੇ ਆ ਕੇ ਲੱਗੇ, ਹੈ ਨਾ? ਜੀ। ਹੂੰ ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਆਹ ਸਾਰਾ ਕੁਛ ਆ, ਮੰਤਵ ਵੀ ਸਾਫ਼ ਆ, ਮਕਸਦ ਵੀ ਸਾਫ਼ ਆ, ਕਹਾਣੀ ਵੀ ਬਿਲਕੁਲ ਸਾਫ਼ ਆ।
ਹੂੰ ਜੀ ਜੀ।
ਕਾਂਗਰਸ ਨੇ ਇਤਰਾਜ਼ ਜਤਾਇਆ ਸੀਗਾ, ਪਰੰਤੂ ਸਾਰੇ ਜਿਹੜੇ ਇਤਰਾਜ਼ ਉਤਰੂਜ਼ ਹੁੰਦੇ ਆ ਨਾ, ਕਹਿੰਦਾ ਲੱਗੀਆਂ ਦੀ ਤੈਨੂੰ ਕੋਈ ਲਿਹਾਜ਼ ਹੀ ਨਹੀਂ ਤੇ ਤੇਰੇ ਉੱਤੇ ਸਾਨੂੰ ਕੋਈ ਇਤਰਾਜ਼ ਹੀ ਨਹੀਂ।
ਆਹੋ, ਜਿਵੇਂ ਮਰਜ਼ੀ ਖੇਡ ਹੈ।
ਜੇ ਲੱਗੀਆਂ ਦੀ ਲਿਹਾਜ਼ ਹੀ ਨਹੀਂ ਤੇ ਫਿਰ ਮਤਲਬ ਗੱਲ ਇਹ ਆ ਕਿ ਉਹ ਫਿਰ ਉਹ ਕਹਿੰਦੇ ਜੀ ਸਾਨੂੰ ਕੋਈ ਇਤਰਾਜ਼ ਤਰੂਜ਼ ਦੀ ਪਰਵਾਹ ਨਹੀਂ ਹੈਗੀ, ਦਫਾ ਕਰੋ। ਸੋ ਇਸ ਕਰਕੇ ਇਹ ਸਾਰੀ ਕਹਾਣੀ ਜਿਹੜੀ ਆ ਵੋਟਾਂ ਨਾਲ ਜੁੜਦੀ ਹੈ। ਹੁਣ ਇਹ ਕਿੰਨਾ ਕੁ ਅਸਰ ਪਵੇਗਾ, ਇਹ ਇੱਕ ਵੱਡਾ ਸਵਾਲ ਹੈ।
ਇਹ ਸਵਾਲ ਹੈ।
ਔਰ ਇਸ ਦੌਰ 'ਚ ਜਿੱਥੇ ਹਰਿਆਣੇ 'ਚ ਕਾਂਗਰਸ ਚੜ੍ਹਤ 'ਚ ਹੈ, ਉੱਥੇ ਭਾਜਪਾ ਨੂੰ ਅੜ ਕੇ ਵੋਟਾਂ ਪਾਉਣਗੇ, ਇਹ ਵੀ ਇੱਕ ਇੰਟਰਸਟਿੰਗ ਸਟੋਰੀ ਹੋਏਗੀ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਕਿ ਉੱਥੇ ਸਰਕਾਰ ਜੇ ਕਾਂਗਰਸ ਦੀ ਆ ਗਈ ਤਾਂ ਕੁਝ ਫਰਕ ਤਾਂ ਪਊਗਾ, ਔਖਾ ਹੋਏਗਾ ਕਰੇਗਾ ਔਖੀ ਮੈਨੂੰ, ਠੀਕ ਹੈ ਨਾ ਜੀ।
ਚੜ੍ਹਤ 'ਚ ਹੈ, ਕਿਤੇ ਗੇਮ ਹੀ ਨਾ ਘੁੰਮ ਜੇ। ਜੀ। ਹਾਂ, ਕਿਤੇ ਇੱਕਦਮ ਗੇਮ ਬਦਲ ਜੇ। ਤੇ ਔਖਾ ਹੋ ਜਾਣਾ ਕੰਮ। ਜੀ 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 ਬਿਲਕੁਲ। ਚਲੋ ਖੈਰ, ਬਿਲਕੁਲ ਇਹਨਾਂ ਨੇ ਆਪਦਾ ਪਾਸਾ ਪਹਿਲਾਂ ਹੀ ਵੇਖ ਕੇ ਹੀ ਚੱਲ ਰਿਹਾ, ਤੇ ਉਹ ਐਂ ਵੀ ਹੋ ਸਕਦਾ ਵੀ ਭਾਈ ਕੋਈ ਗੇਮ ਪਲਟੀ ਨਾ ਜਾਵੇ, ਹਨਾ, ਕਿਉਂਕਿ ਜਿੱਧਰ ਨੂੰ ਤੁਰ ਪੈਂਦੇ ਲੋਕ ਤੁਰ ਹੀ ਪੈਂਦੇ ਆ ਜੀ। ਇਧਰ ਅਮਰਪਾਲ ਜੀ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਨੂੰ ਪੈਰੋਲ ਕਿਉਂ ਨਹੀਂ ਦਿੰਦੇ, ਕਹਿੰਦੇ ਉਹ ਤਾਂ ਸਿਆਸੀ ਕੈਦੀ ਨੇ। ਤੇ ਕਮਲਜੀਤ ਜੀ ਕਹਿ ਰਹੇ ਨੇ ਕਿ 5-4 ਸਾਲਾਂ 'ਚ ਹੋ ਸਕਦਾ ਇਹ ਸਜ਼ਾ ਹੀ ਮਾਫ ਕਰ ਦੇਣ, ਕਹਿੰਦੇ ਇਸ ਤਰ੍ਹਾਂ ਨਾਲ ਜਿਵੇਂ ਚੱਲ ਰਿਹਾ।
ਅੱਜ ਇਹਨਾਂ ਦੀ ਇੱਕ ਸਰਕਾਰ ਹੋਰ ਆ ਗਈ ਤੇ ਹੋ ਸਕਦਾ ਕਿ ਸਜ਼ਾ ਸੁਜ਼ਾ ਚੱਕ ਦੇਣਗੇ, ਉਦੋਂ ਤੱਕ ਕਸਟਡੀ ਜੋ ਹੋ ਜਾਊਗੀ ਪੂਰੀ, ਬਸ ਠੀਕ ਠਾਕ ਹੈ ਜੀ।
ਜੀ ਜੀ। ਇਧਰ ਕੁਲਮੀਤ ਜੀ ਕਹਿ ਰਹੇ ਨੇ ਕਿ ਉਧਰੋਂ ਸਤਿਗੁਰੂ ਜੱਗੀ ਦੀ ਤਲਾਸ਼ ਵੀ ਚੱਲ ਰਹੀ ਹੈ, ਉਹਦੇ ਬਾਰੇ ਵੀ ਜ਼ਿਕਰ ਕਰੋ। ਹਾਂ ਮਿੰਟੂ ਜੀ, ਉਧਰ ਮਦਰਾਸ ਹਾਈ ਕੋਰਟ ਨੇ ਪੁੱਛਿਆ ਭਾਈ ਕਿ ਤੁਸੀਂ ਆਪਦੇ ਜਿਹੜੇ ਬੱਚੇ ਆ ਉਹਨਾਂ ਨੂੰ ਤਾਂ ਸੈੱਟ ਕਰਤਾ, ਤੇ ਦੂਜਿਆਂ ਨੂੰ ਤੁਸੀਂ ਕਹਿੰਦੇ ਹੋ ਕਿ ਲੋਭ ਮੋਹ ਮਾਇਆ ਤੋਂ ਪਰੇ ਹੋ ਜਾਓ, ਇਹ ਕੀ ਕਾਰਨ ਹੈ? ਕਹਿੰਦੇ ਇਹਦਾ ਵੀ ਕਾਰਨ ਦੱਸੋ ਨਾ। ਇਹ ਬਾਬਾ ਜੀ ਦਾ ਕੀ ਚੱਲ ਰਿਹਾ? ਹੋਰ ਵੀ ਇਹਨਾਂ ਤੇ ਕਈ ਕਹਿੰਦੇ ਇਲਜ਼ਾਮ ਜ਼ੂਮ ਲੱਗੇ ਹੋਏ ਨੇ।
ਪਹਿਲਾਂ ਤਾਂ ਸਭ ਮੈਨੂੰ ਨਹੀਂ ਪਤਾ ਡਿਗਰੀ ਕਿੱਥੋਂ ਲੈਂਦੇ ਆ। ਕੋਈ ਆਪਣੇ ਆਪ ਨੂੰ ਸਤਿਗੁਰੂ ਕਹਿ ਦਿੰਦਾ, ਕੋਈ ਆਪਣੇ ਆਪ ਨੂੰ ਸ਼੍ਰੀਮਾਨ 108। ਉਹ ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਕਿ ਕੋਈ ਇਸ ਤਰ੍ਹਾਂ ਦਾ ਸੀਗਾ, ਉਹ ਆਪਦੇ ਨਾਂ ਨਾਲ ਲਾਈ ਫਿਰੇ ਤੇ ਸਾਡਾ ਯਾਰ ਹੀ ਸੀਗਾ ਉਹ ਥੋੜਾ।
ਜੀ।
ਤੇ ਮੈਂ ਪੁੱਛਿਆ ਵੀ ਆਹ 108 ਵਾਲਾ ਮਾਮਲਾ ਕੀ? ਕਹਿੰਦਾ ਯਾਰ ਮੈਨੂੰ ਤੇ ਪਤਾ ਨਹੀਂ, ਮੇਰਾ ਉਸਤਾਦ ਲਾਉਂਦਾ ਹੁੰਦਾ ਸੀ। ਉਸਤਾਦ ਹੀ ਦੱਸਿਆ ਵੀ ਜਿਹੜਾ ਮੇਰਾ ਉਸਤਾਦ ਸੀ ਬਾਬਾ, ਉਹ ਲਾਉਂਦਾ ਹੀ ਨਾਲ, ਮੈਂ ਵੀ ਚੇਪ ਲਿਆ, ਹੋਰ ਕੀ ਆ।
ਬਿਲਕੁਲ, ਇਹ ਬਹੁਤੇ ਐਂ ਲਾਈ ਜਾਂਦੇ ਆ ਬਸ, ਹਨਾ।
ਤੇ ਅੱਛਾ, ਕੋਈ ਸਿਰੀ ਸਿਰੀ ਲਾਈ ਫਿਰਦਾ, ਉਹ ਦੋ ਸਿਰੀਆਂ ਹੀ ਲਾਈ ਫਿਰਦਾ ਨਾਲ। ਮਤਲਬ ਕਿ ਕੋਈ ਮਹਾਰਾਜ ਆਪਦੇ ਨਾਂ ਨਾਲ, ਕੋਈ ਸੰਤ ਤੇ ਮੁੜ ਕੇ ਭਾਈ, ਪਤਾ ਨਹੀਂ ਕਿਆ ਕਿਆ ਲਾ ਰਹੇ ਆ ਭਾਈ।
ਬਿਲਕੁਲ ਬਿਲਕੁਲ।
ਇੱਥੇ ਕੋਈ ਪੈਰਾਮੀਟਰ ਤੇ ਹੈ ਨਹੀਂ ਸਰ।
ਪੈਰਾਮੀਟਰ ਹੈ ਨਹੀਂ, ਤੇ ਬਾਅਦ 'ਚ ਪੈਰਾਮੀਟਰ ਸਾਰੇ ਖੁੱਲ੍ਹ ਕੇ ਐਂ ਜੀ ਸਾਹਮਣੇ ਆਉਂਦੇ ਆ, ਜਿਵੇਂ ਹੁਣ ਫੇਰ ਆ ਰਹੇ ਹਨਾ।